ਮੈਂ ਮੰਗਾਏ ਸੀ ਲੋਟਸ ਦੇ ਬੀਜ, ਕਮਲ ਦੇ ਜਾਣੀ, ਉਹਨਾਂ ਨੂੰ ਮੈਂ ਧੋ ਲਿਆ, ਧੋ ਕੇ ਰੱਖ ਲਿਆ। ਹੁਣ ਮੈਂ ਪਾਣੀ ਲੈ ਲਿਆ ਸਾਫ਼, ਪਾਣੀ ਦੇ ਵਿੱਚ ਇਹਨਾਂ ਨੂੰ ਭਿਉਂ ਕੇ ਰੱਖਾਂਗੇ ਆਪਾਂ ਜਿੰਨੇ ਦਿਨ ਇਹ ਉੱਗਰਦੇ ਨਹੀਂਗੇ। ਪਾਣੀ ਬਦਲ ਦਿਆ ਕਰਾਂਗੇ ਵਿੱਚ ਦੀ। ਇਹਨੂੰ ਢੱਕ ਦਿਆਂਗੇ ਆਪਾਂ ਬਰਤਨ ਨੂੰ। ਤੇ ਹੁਣ ਆਪਾਂ ਤਿੰਨ ਚਾਰ ਦਿਨਾਂ ਤੋਂ ਦੇਖਿਆ, ਇੱਕ ਵੀ ਉੱਗਿਆ ਆ, ਚਾਅ ਚੜ ਗਿਆ। ਦੇਖੋ ਜੀ, ਹੁਣ ਨਹੀਂ ਪਤਾ ਹੁਣ ਇਹ ਲਾਉਣਾ ਕਿਵੇਂ ਆ, ਪਰ ਆਪਾਂ ਅਲੱਗ ਭਾਂਡੇ 'ਚ ਕੱਢ ਦਿੰਨੇ ਆ ਹੋਰ ਇਹਨੂੰ। ਉਹਦਾ ਚਾਅ ਚੜ ਗਿਆ ਵੀ ਉੱਗਿਆ ਆ। ਕੱਚ ਦਾ ਗਲਾਸ ਲੈ ਲਿਆ, ਹੁਣ ਆਪਾਂ ਇਹ 'ਚ ਹੀ ਧਰਾਂਗੇ ਕਿ ਨਾ। ਬਾਕੀ ਦਾ ਪ੍ਰੋਸੈਸ ਪਤਾ ਨਹੀਂ ਸੀਗਾ ਨਾ ਵੀ ਏਡੀ ਛੇਤੀ ਉੱਗਰਿਆ ਹੋਊਗਾ। ਪਾਣੀ ਪਾਇਆ ਸੀ ਫੁੱਕਾ, ਔਰ ਕੁਛ ਨਹੀਂ ਪਾਇਆ ਸੀਗਾ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ, ਚਾਅ ਚੜਿਆ, ਮੈਨੂੰ ਤਾਂ ਬਾਹਲਾ ਚਾਅ ਚੜਿਆ ਹੈਗਾ। ਤੁਸੀਂ ਵੀ ਮੰਗਾ ਕੇ ਲਾਉਣੇ ਹੋ, ਸਿਰਫ ਪਾਣੀ ਦੇ ਵਿੱਚ ਸਿੱਟਦੇ ਇਹਨਾਂ ਨੂੰ, ਹੋਰ ਇਹਨਾਂ ਦੇ ਕੋਈ ਕੁਛ ਨਹੀਂ ਕਰਨਾ। ਸ਼ੁਕਰੀਆ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ।